ਰੋਡ ਇਹਨਾਂ ਦੇ ਨਕਸ਼ੇ ਵਿੱਚ ਚਾਲੀ ਫੁੱਟ ਦੀ ਰੋਡ ਪਾਸ ਹੈ ਇਹਨਾਂ ਦੀ, ਠੀਕ ਹੈ, ਸਾਢੇ ਸੱਤ ਸੱਤ ਫੁੱਟ ਦੇ ਡਿਵਾਈਡਰ ਫੁੱਟਪਾਥ ਪਾਸ ਨੇ। ਇਹ ਫੁੱਟਪਾਥ ਬਣਾਉਣ, ਫੁੱਟਪਾਥ ਨਾ ਬਣਾਉਂਦੇ ਆ, ਮੇਰੀ ਜਗ੍ਹਾ ਦੀ ਜਿਹੜੀ ਸਟੇ ਲੱਗੀ ਵਾਲੀ ਜਗ੍ਹਾ, ਉਹਦੇ 'ਚ ਜਾ ਕੇ ਸੜਕ ਬਣਾਉਣ ਲੱਗ ਪਏ ਆ।
ਜੇ ਨਿੱਜੀ ਜਿਹਾ ਤੇ ਉਹ ਇੰਟਰਸਟ ਨਾਲ ਜਾ ਕੇ ਗੱਲ ਕਰਨ।
ਉਹ ਕਹਿੰਦੇ ਸਟੇ ਲੱਗਾ ਹੋਇਆ।
ਜੋ ਮੈਂ ਕਿਹਾ ਭਾਜੀ ਉਹਨਾਂ ਨੂੰ ਅ- ਅ- ਜਾ ਕੇ ਐਕਸੀਅਨ ਨੂੰ, ਐਸਡੀਓ ਨੂੰ ਸਟੇ ਵਿਖਾ ਦੇਣ।
ਅੱਗੋਂ ਬੰਦ ਆ, ਜਾਂ ਤੇ ਸੜਕ ਖੁੱਲ੍ਹੀ ਹੋਏ ਜਾਂ ਤੇ ਬਿਲਡਿੰਗ ਤੋੜ ਦੇਣ, ਸਿੱਧੀ ਕਰ ਦੇਣ, ਅੱਗੋਂ ਸਾਰੀ ਸੜਕ ਬਣਾ ਲੈਣ।
ਜੀ ਜੀ।
ਮੈਨੂੰ ਕੋਈ ਇਤਰਾਜ਼ ਥੋੜ੍ਹਾ, ਮੇਰੀ ਜਗ੍ਹਾ ਮੇਰੀ ਜਗ੍ਹਾ ਵੀ ਵਰਤਣ ਸੜਕ 'ਚ, ਪਰ ਮੇਰੀ ਸਟੇ ਲੱਗੀ ਵਾਲੀ ਜਗ੍ਹਾ 'ਚ ਥੋੜ੍ਹਾ ਸੜਕ ਬਣਾ ਜਾਣਗੇ। ਬਲਬੀਰ ਸਿੰਘ ਸੇਠੀ ਹੈ ਜੀ।
ਕੀ ਗੱਲ ਹੋਈ ਜਿਹੜੀ ਆ ਰੋਡ ਬਣ ਰਹੀ ਹੈ ਕੀ?
ਰੋਡ ਇਹਨਾਂ ਦੇ ਨਕਸ਼ੇ ਵਿੱਚ ਚਾਲੀ ਫੁੱਟ ਦੀ ਰੋਡ ਪਾਸ ਹੈ ਇਹਨਾਂ ਦੀ, ਠੀਕ ਹੈ, ਸਾਢੇ ਸੱਤ ਸੱਤ ਫੁੱਟ ਦੇ ਡਿਵਾਈਡਰ ਫੁੱਟਪਾਥ ਪਾਸ ਨੇ।
ਜੀ ਜੀ
ਇਹ ਫੁੱਟਪਾਥ ਬਣਾਉਣ, ਫੁੱਟਪਾਥ ਨਾ ਬਣਾਉਂਦੇ ਆ, ਮੇਰੀ ਜਗ੍ਹਾ ਦੀ ਜਿਹੜੀ ਸਟੇ ਲੱਗੀ ਵਾਲੀ ਜਗ੍ਹਾ, ਉਹਦੇ 'ਚ ਜਾ ਕੇ ਸੜਕ ਬਣਾਉਣ ਲੱਗ ਪਏ ਆ। ਅੱਗੋਂ ਬੰਦ ਆ, ਜਾਂ ਤੇ ਸੜਕ ਖੁੱਲ੍ਹੀ ਹੋਏ ਜਾਂ ਤੇ ਬਿਲਡਿੰਗ ਤੋੜ ਦੇਣ, ਸਿੱਧੀ ਕਰ ਦੇਣ, ਅੱਗੋਂ ਸਾਰੀ ਸੜਕ ਬਣਾ ਲੈਣ।
ਜੀ ਜੀ ਜੀ।
ਮੈਨੂੰ ਕੋਈ ਇਤਰਾਜ਼ ਥੋੜ੍ਹਾ, ਮੇਰੀ ਜਗ੍ਹਾ ਮੇਰੀ ਜਗ੍ਹਾ ਵੀ ਵਰਤਣ ਸੜਕ 'ਚ, ਪਰ ਮੇਰੀ ਸਟੇ ਲੱਗੀ ਵਾਲੀ ਜਗ੍ਹਾ 'ਚ ਥੋੜ੍ਹਾ ਸੜਕ ਬਣਾ ਜਾਣਗੇ।
ਕਿੰਨੀ ਤੁਹਾਡੀ ਜਗ੍ਹਾ ਵਿੱਚ ਆ ਰਹੀ ਹੈ?
ਦੋ ਸੌ ਸੈਂਤੀ ਗਜ ਜਗ੍ਹਾ ਜੀ।
ਅੱਛਾ ਜੀ।
ਕਿੰਨੇ ਫੁੱਟ ਜਿਹੜੀ ਸੜਕ ਮਨਜ਼ੂਰ ਹੈ ਇਸ ਰੋਡ?
ਇਹਨਾਂ ਦੀ ਚਾਲੀ ਫੁੱਟ ਮਨਜ਼ੂਰ ਹੈ ਜੀ।
ਜੀ।
ਤੇ ਹੁਣ ਕਿੰਨੀ ਹੈ ਸਾਰੀ ਤੇ ਪਾਈ ਜਾ ਰਹੀ?
ਇਹ ਇਹ ਸੱਤਰ ਅੱਸੀ ਫੁੱਟ ਤੇ ਜਾ ਵੜੇ ਜੀ ਜਾ ਕੇ।
ਅੱਛਾ ਜੀ।
ਕੀ ਲੱਗਦਾ ਹੈ ਕਿ ਇਹ ਸਿਫਾਰਸ਼ੀ ਹੋ ਰਿਹਾ ਜਾਂ ਗੈਰ ਕਾਨੂੰਨੀ ਸਾਰਾ ਇਹ?
ਇਹ ਸਾਰਾ ਗੈਰ ਕਾਨੂੰਨੀ ਚੱਲ ਰਿਹਾ ਜੀ, ਸਿਫਾਰਿਸ਼ ਵੀ ਚੱਲ ਰਹੀ ਹੈ।
ਜੀ
ਐਕਸੀਅਨ ਜਿਹੜਾ ਇੰਪਰੂਵਮੈਂਟ ਟਰਸਟ ਦਾ, ਉਹ ਕਹਿੰਦਾ ਮੇਰਾ ਸਹੁਰਾ ਜਿਹੜਾ ਹੈਗਾ ਵੀ ਅਕਾਲੀ ਲੀਡਰ ਹੈ ਬੜਾ ਵੱਡਾ, ਮੇਰੀ ਮੇਰੀ ਹਾਲ ਨਹੀਂ ਕੋਈ ਵੇਖ ਸਕਦਾ।
ਜੀ ਜੀ।
ਇਹਦਾ ਮਤਲਬ ਇਹ ਥੋੜ੍ਹਾ ਕਿ ਕਿਸੇ ਦਾ ਸਹੁਰਾ, ਕਿਸੇ ਦਾ ਸਾਲਾ।
ਤੁਸੀਂ ਪ੍ਰਸ਼ਾਸਨ ਨਾਲ ਮਿਲੇ ਇਹਦੇ ਬਾਰੇ ਚ?
ਜਿਹੜੇ ਮੇਰਾ ਸਟੇ ਲੱਗਾ ਜੀ, ਪ੍ਰਸ਼ਾਸਨ ਸਟੇ ਤੋਂ ਉੱਪਰ ਥੋੜ੍ਹਾ ਹੋ ਜਾਏਗਾ।
ਠੀਕ ਹੈ।
ਮੈਂ ਤੇ
ਕੀ ਲ- ਕੀ ਲੱਗਦਾ ਕਿ ਸਰਕਾਰੀ ਮਟੀਰੀਅਲ ਦੀ ਦੁਰਵਰਤੋਂ ਹੋ ਰਹੀ ਜਾ ਰਹੀ ਹੈ? ਕਿਉਂਕਿ ਜਿੰਨੀ ਮਨਜ਼ੂਰ
ਸਰਕਾਰੀ ਮਟੀਰੀਅਲ ਦੀ ਦੁਰਵਰਤੋਂ ਹੋ ਰਹੀ ਹੈ ਜੀ, ਉਹਨੀ ਨਹੀਂ ਬਣਾਈ ਜਾ ਰਹੀ।
ਜਿੰਨੀ ਮਨਜ਼ੂਰ ਹੈ ਉਨੀ ਨਹੀਂ ਬਣਾਈ ਜਾ ਰਹੀ।
ਠੀਕ ਹੈ।
ਹਾਂ, ਮੈਂ ਚਾਹੁੰਦਾ ਵੀ ਮੇਰੀ ਸਟੇ ਲੱਗੀ ਹੋਈ ਜਗ੍ਹਾ ਦੇ ਉੱਤੇ ਇਹ ਬਿਲਕੁਲ ਨਾ ਬਣਾਉਣ।
ਹੁਣ ਤੁਸੀਂ ਕੀ ਕਹਿਣਾ ਚਾਹੁੰਦੇ ਹੋ?
ਠੀਕ
ਕੰਟੈਂਪਟਾਂ ਫੈਲਣੇ ਇਹਨਾਂ ਦੇ ਉੱਤੇ ਨਾਲ, ਪਹਿਲੀ ਕੰਟੈਂਪਟਾਂ ਫੈਲਣੇ।
ਠੀਕ ਹੈ। ਥੋੜਾ ਸਰ, ਕਿੰਨੀ ਸੜਕ ਬਣਾਉਂਦਾ ਤੁਹਾਡੇ ਕੋਲ?
ਕਿੰਨੀ ਕਿੰਨੀ ਸੜਕ ਬਣਾਉਣ ਦਾ ਕੀਤਾ ਗਿਆ ਤੁਹਾਨੂੰ ਦੱਸ ਤਾਂ ਦਿਓ ਥੋੜਾ ਜਿਹਾ।
ਇਹਦੇ ਇੰਟਰਸਟ ਨੂੰ ਪਤਾ ਕੀ ਬਣਾਉਣ ਡੇ ਆ, ਆਪਾਂ ਨੂੰ ਨਹੀਂ ਪਤਾ ਭਾਜੀ।
ਤੁਸੀਂ ਮੌਕੇ ਤੇ ਪਹੁੰਚ ਆਏ ਹੋ, ਤੁਹਾਨੂੰ ਪਤਾ ਹੀ ਕਿੰਨੀ ਲੁੱਕ ਪੈ ਰਹੀ, ਕਿੰਨਾ ਉਹ ਪੈ ਰਿਹਾ ਮਟੀਰੀਅਲ ਹੈ, ਕਿੱਥੇ ਕਿੱਥੇ ਪਾਉਣਾ
ਲੁੱਕ ਭਾਜੀ ਪੈਂਹਠ ਐਮ ਐਮ ਪੈਣ ਡਈ ਆ,
ਤੇ ਕਿੰਨੇ ਏਰੀਆ, ਕਿੰਨੀ ਫੁੱਟ ਸੜਕ ਮਨਜ਼ੂਰ ਹੈ?
ਸੱਠ ਫੁੱਟ ਕਹਿਣ ਡੇ ਆ, ਸੱਠ ਫੁੱਟ ਕਹਿਣ ਡੇ।
ਸੱਠ ਫੁੱਟ ਸੜਕ ਕਹਿੰਦੇ ਨੇ, ਕਾਗਜ਼ਾਂ 'ਚ ਕਿੰਨੀ ਆ?
ਹਾਂਜੀ, ਕਾਗਜ਼ਾਂ 'ਚ ਵੀ ਸੱਠ ਫੁੱਟ ਹੀ ਆ ਵੀਰ ਜੀ।
ਪੁਰਾਣੇ ਕਾਗਜ਼ਾਂ 'ਚ ਵੀ ਸੱਠ ਫੁੱਟ ਹੀ ਆ।
ਹਾਂਜੀ,
ਸਰ ਮਾਨਾ ਦੋ ਕੋਈ ਚੱਕਰ ਕਾਹਦਾ ਵਾ?
ਨਹੀਂ ਨਹੀਂ, ਅਸੀਂ ਤਾਂ ਭਾਜੀ ਬਣਾਉਣ ਵਾਲੇ ਹੀ ਆ। ਵੇਖੋ,
ਨਹੀਂ, ਤੇ ਕਿੰਨੀ ਕਿੰਨੀ ਉਹਨਾਂ ਦਾ ਕਹਿਣਾ ਚਾਲੀ
ਕਿ ਕਿੰਨੀ ਕਿੰਨੀ ਮਨਜ਼ੂਰ ਕੀਤੀ ਗਈ ਸੜਕ?
ਸੱਠ ਫੁੱਟ, ਸੱਠ ਫੁੱਟ ਮਨਜ਼ੂਰ ਆ ਵੀਰ ਜੀ, ਸੱਠ ਫੁੱਟ ਆ ਭਾਜੀ।
ਫੁੱਟ ਸੜਕ ਮਨਜ਼ੂਰ ਹੈ ਤੇ ਉਹਨਾਂ ਦੀ ਨਿੱਜੀ ਜ਼ਮੀਨ ਦੇ ਵਿੱਚ ਬਣ।
ਜੇ ਨਿੱਜੀ ਜਿਹਾ ਤੇ ਉਹ ਇੰਟਰਸਟ ਨਾਲ ਜਾ ਕੇ ਗੱਲ ਕਰਨ।
ਉਹ ਕਹਿੰਦੇ ਸਟੇ ਲੱਗਾ ਹੋਇਆ।
ਜੋ ਮੈਂ ਕਿਹਾ ਭਾਜੀ ਉਹਨਾਂ ਨੂੰ ਅ- ਅ- ਜਾ ਕੇ ਐਕਸੀਅਨ ਨੂੰ, ਐਸਡੀਓ ਨੂੰ ਸਟੇ ਵਿਖਾ ਦੇਣ।
ਹੂੰ ਪਰ
ਭਾਜੀ ਸਵੇਰੇ ਮੌਸਮ ਠੀਕ ਹੀ ਹੈ ਤੇ ਹੁਣ ਇਹਨਾਂ ਨੇ ਰੋਕਿਆ ਵਾ, ਇੱਕ ਐਵੇਂ ਨਿੱਕੀ ਜਿਹੀ ਗੱਲੋਂ ਕੰਮ ਰੋਕਤਾ ਵਾ ਨਾ।
ਇੱਕ ਟੇਢੀ ਮੇਢੀ ਸੜਕ ਵੀ ਬਣਾ ਸਕਦੇ ਆ ਆਪਾਂ।
ਨਹੀਂ, ਟੇਢੀ ਮੇਢੀ ਨਹੀਂ ਭਾਜੀ ਬਣਾ ਦੇਣਾ
ਉਹ ਅਸੀਂ ਆ ਵੇਖੋ ਤੁਹਾਡੇ ਸਾਹਮਣੇ ਬਣ ਹੀ ਰਹੀ ਹੈ।
ਭਾਜੀ। ਜਿੰਨੀ ਉਹਨਾਂ ਨੇ ਕਿਹਾ ਸੱਠ ਫੁੱਟ ਹੈ, ਸੱਠ ਫੁੱਟ ਹੀ ਲਈ ਆਪਾਂ, ਵੱਧ ਲਈ ਨਹੀਂ।
ਉਹ ਕਹਿੰਦੇ ਸਾਡੀ ਜਗ੍ਹਾ ਤੇ ਸਟੇ ਹੈਗਾ, ਤੁਸੀਂ ਉਹ ਸਟੇ ਵਾਲੀ ਜਗ੍ਹਾ ਕਹੀ ਜਾਂਦੇ।
ਤੇ ਭਾਜੀ ਉਹ ਕੋਰਟ 'ਚ ਜਾ ਕੇ ਗੱਲ ਕਰਨਾ, ਆਪਾਂ ਨੂੰ ਤਾਂ ਕੋਈ ਫਾਇਦਾ ਨਹੀਂ।
ਕੀ ਨਾਮ ਕੀ ਨਾਮ ਕੀ ਤੁਹਾਡਾ?
ਮੇਰਾ ਨਾਮ ਭੁਪਿੰਦਰ ਜੀ ਭਾਜੀ।